ਗੱਡੀਆਂ ਲੈ ਕੇ।
ਠੀਕ ਹੈ ਜੀ।
ਦਵਾ ਸਾਡੇ ਨਹੀਂ ਗੱਡੀਆਂ ਚੋਂ ਨਿਕਲ ਕੇ ਨਾ ਗਲਾਸੀ ਚੱਕ ਕੇ ਨੱਠ ਕੇ ਤੇਰਾ ਮੂੰਹ ਨੂੰ। ਮੈਂ ਆਉਂਦਾ ਰਾਹੀ, ਮੈਂ ਕਿਹਾ ਪੁੱਤ ਏਦਾਂ, ਮੈਂ ਕਿਹਾ ਲੜੋ ਨਾ ਪੁੱਤ, ਬਹਿ ਕੇ ਗੱਲ ਕਰ ਲਓ। ਉਹ ਆਉਂਦਾ ਮੇਰੇ ਸੁੱਟਣ ਲੱਗ ਪਿਆ। ਪੁੱਛਿਆ ਵੀ ਨਹੀਂ ਕਿ ਤੂੰ ਕੌਣ ਆ, ਕੀ ਗੱਲ ਆ।
ਉਹ ਤੁਹਾਨੂੰ ਪਛਾਣਦੇ ਕੌਣ ਬੰਦੇ ਕੌਣ ਆ ਉਹ, ਪਤਾ ਉਹ?
ਆਹੋ ਪਛਾਣ, ਚਲਾ ਚਲਾ ਪਛਾਣ ਤੂੰ।
ਪਿੰਡ ਦੇ ਕਿ ਬਾਹਰਲੇ ਆ?
ਬਾਹਰਲੇ ਆ।
ਅੱਛਾ, ਲਾਂਭਦੇ ਆ।
ਲਾਂਭਦੇ ਆ।
ਲੜਾਈ ਹੋ ਰਹੀ, ਤੁਹਾਡੀ ਕੋਈ ਲੜਾਈ ਨਹੀਂ ਹੈ, ਤੁਸੀਂ ਛੁਡਾ ਰਹੇ ਸੀਗੇ?
ਮੇਰੀ ਕੋਈ ਲੜਾਈ ਨਹੀਂ।
ਠੀਕ ਹੈ, ਕਿੰਨੀਆਂ ਗੋਲੀਆਂ ਚੱਲੀਆਂ ਲੱਗੀਆਂ, ਪਤਾ ਮਾੜਾ ਮੋਟਾ?
ਗੋਲੀਆਂ ਤਾਂ ਨਹੀਂ ਚਲਾਈਆਂ 10 12।
10 12 ਵਜੇ ਚਲਾਈਆਂ, ਠੀਕ ਹੈ ਜੀ।
ਕੱਢੀ ਗੱਲ।
ਇੱਕ ਆ ਪਿਸਤੌਲ ਸੀਗਾ ਕਿ ਕੀ ਸੀਗਾ?
ਪਿਸਤੌਲ।
ਪਿਸਤੌਲ ਸੀਗਾ ਜੀ। ਠੀਕ ਹੈ, ਤੁਹਾਡੇ ਲੱਗੀ ਇੱਧਰ ਪੱਟ 'ਚ?
ਇੱਧਰ।
ਇੱਧਰ ਲੱਗੀ, ਠੀਕ ਹੈ ਜੀ। ਤੁਹਾਡੇ ਕੀ ਨਾਂ ਆ?
ਸਰਦਾਰ ਸਿੰਘ।
ਪਿੰਡ?
ਢਾਡਾ।
ਆਪਣਾ?
ਸਰਸੇਮ ਸਿੰਘ ਜੀ।
ਕਿਹੜਾ ਪਿੰਡ ਹੈ ਜੀ ਇਹ?
ਢਾਡਾ ਛੋਟਾ ਜੀ।
ਕੀ ਭਾਣਾ ਵਰਤਿਆ ਹੁਣ ਜਿਹੜਾ ਸੀ?
ਭਾਣਾ ਵਰਤਿਆ ਜੀ, ਇੱਥੇ ਆਏ, ਆ ਕੇ ਬਸ ਦਵਾ ਦਵ ਗੋਲੀਆਂ ਚਲਾਉਣ ਲੱਗ ਪਏ, ਮਗਰ ਨੱਠ ਕੇ ਮਾਰਨ ਲੱਗ ਪਏ।
ਕੋਈ ਪੁਰਾਣੀ ਰੰਜਿਸ਼ ਹੈ ਤੇ?
ਕੋਈ ਨਹੀਂ, ਕੋਈ ਨਹੀਂ ਸਾਡੀ।
ਕੋਈ ਬੰਦਾ ਜਾਣਦਾ ਪਛਾਣਦਾ ਹੋਵੇ?
ਜਾਣਦੇ ਹੈਗੇ ਬੰਦੇ।
ਜਾਣਦੇ ਆ।
ਕੋਈ ਨਾਮ?
ਨਾਮ ਸੋਨੂ ਆ ਜੀ, ਭਲਵਾਨ।
ਸੋਨੂ ਭਲਵਾਨ ਸਾਡੇ।
ਇੱਕ ਖੈੜ ਦਾ ਮੁੰਡਾ ਹੈ।
ਚੇਤੇ ਦਾ ਇੱਕ ਖੈੜ ਦਾ।
ਕਿੰਨੇ ਟੋਟਲ ਬੰਦੇ ਸੀ?
ਬੰਦੇ 30 35 ਹੋਣੇ ਜੀ ਉਹ।
ਗੱਡੀਆਂ ਕਿੰਨੀਆਂ ਕੁ ਆਈਆਂ ਸੀਗੀਆਂ?
ਗੱਡੀਆਂ ਚਾਰ ਗੱਡੀਆਂ ਸੀਗੀਆਂ, ਬਾਕੀ ਬਹੁਤ ਮੋਟਰਸਾਈਕਲ।
ਪਤਾ ਨਹੀਂ ਕਿੰਨੀਆਂ, ਅਸੀਂ ਨਹੀਂ ਦੇਖੀਆਂ।
ਹੁਣ ਮੌਕੇ ਤੇ ਪੁਲਿਸ ਆਈ ਹੈ?
ਹਾਂਜੀ।
ਜਾਂਚ ਪੜਤਾਲ ਕਰ ਰਹੀ ਹੈ, ਕੀ ਕੀ ਕਹਿ ਕੇ ਗਏ ਤੁਹਾਨੂੰ?
ਹਾਂਜੀ, ਹਾਂਜੀ।
ਮੈਂ ਕਹਿੰਦੇ ਜੀ ਹੁਣ ਇਹ ਆਪਣੀ ਕਾਰਵਾਈ ਕਰੂਗੀ।
ਠੀਕ।
ਹਾਂਜੀ।
ਓਕੇ। ਸਰ, ਅੱਜ ਢਾਡਾ ਖੁਰਦ ਆਏ ਸੀ, ਕੀ ਮਾਮਲਾ ਪੂਰਾ ਹੈ?
ਜੀ, ਢਾਡਾ ਖੁਰਦ ਤੋਂ ਸਾਨੂੰ ਇੱਕ ਇਨਫੋਰਮੇਸ਼ਨ ਪ੍ਰਾਪਤ ਹੋਈ ਸੀ ਵੀ ਇੱਥੇ ਕੋਈ ਲੜਾਈ ਹੋਈ ਹੈ ਤੇ ਵਿੱਚ ਫਾਇਰਿੰਗ ਦੀ ਵੀ ਇਨਸੀਡੈਂਟ ਦੀ ਰਿਪੋਰਟ ਹੋਈ ਸੀ ਤੇ ਉਹ ਤੋਂ ਹੀ ਤੁਰੰਤ ਕਾਰਵਾਈ ਕਰਦੇ ਹਾਂ ਅਸੀਂ, ਜਿਹੜਾ ਹੈਗਾ SHO Mahilpur, ਮੈਂ ਖੁਦ ਤੇ ਸਾਡਾ ਸਾਰਾ ਸਟਾਫ, ਅਸੀਂ ਜਿਹੜਾ ਹੈਗਾ ਅਸੀਂ ਇੱਥੇ ਆ ਕੇ ਪੜਤਾਲ ਕਰ ਰਹੇ ਹਾਂ ਤੇ ਜੋ ਹੁਣ ਤੱਕ ਮੁੱਢਲੀ ਪੜਤਾਲ ਤੋਂ ਸਾਨੂੰ ਇਹੀ ਪਤਾ ਲੱਗਾ ਵੀ ਜਿਹੜਾ ਇੱਥੇ ਪਿੰਡ ਦਾ ਇੱਕ ਮੁੰਡਾ ਹੈਗਾ, ਜਿਨ੍ਹਾਂ ਦੇ ਘਰ ਦੇ ਬਾਹਰ ਲੜਾਈ ਹੋਈ ਹੈ ਤੇ ਉਸ ਤੋਂ ਬਾਅਦ ਅਸੀਂ ਜਿਹੜੀ ਵੀਡੀਓਜ਼ ਵਗੈਰਾ ਵੀ ਉਹ ਵੀ ਟਟੋਲ ਰਹੇ ਹਾਂ ਤੇ ਬਹੁਤ ਜਲਦੀ ਜੋ ਹੋਰ ਸਾਨੂੰ ਪੁਖਤਾ ਚੀਜ਼ਾਂ ਸਾਹਮਣੇ ਆਉਣਗੀਆਂ, ਉਸ ਬਾਬਤ ਤੁਹਾਨੂੰ ਬਰੀਫ ਕਰ ਦਿੱਤਾ ਜਾਊਗਾ।
ਕਿੰਨੇ ਕੁ ਸਰ ਰਾਉਂਡ ਫਾਇਰ ਹੋਏ ਸੀ?
ਜੀ, ਇਸ ਬਾਰੇ ਅਜੇ ਕੁਝ ਵੀ ਕਹਿਣਾ ਮੁਸ਼ਕਿਲ ਹੈ ਕਿਉਂਕਿ ਅਲੱਗ-ਅਲੱਗ ਲੋਕਾਂ ਦੇ ਅਲੱਗ-ਅਲੱਗ ਵਰਜ਼ਨਸ ਨੇ ਤੇ ਪਰ ਅਸੀਂ ਅਜੇ ਮੌਕੇ ਦੀ ਪੜਤਾਲ ਕਰ ਰਹੇ ਹਾਂ। ਜਦੋਂ ਪੜਤਾਲ ਪੂਰੀ ਹੋ ਜਾਊਗੀ, ਤੁਹਾਨੂੰ ਸਾਰਾ ਕੁਝ ਅਸੀਂ ਲਾਊਡ ਐਂਡ ਕਲੀਅਰ ਬਰੀਫ ਕਰ ਦਾਂਗੇ।
ਗੱਡੀਆਂ ਲੈ ਕੇ।
ਠੀਕ ਹੈ ਜੀ।
ਦਵਾ ਸਾਡੇ ਨਹੀਂ ਗੱਡੀਆਂ ਚੋਂ ਨਿਕਲ ਕੇ ਨਾ ਗਲਾਸੀ ਚੱਕ ਕੇ ਨੱਠ ਕੇ ਤੇਰਾ ਮੂੰਹ ਨੂੰ। ਮੈਂ ਆਉਂਦਾ ਰਾਹੀ, ਮੈਂ ਕਿਹਾ ਪੁੱਤ ਏਦਾਂ, ਮੈਂ ਕਿਹਾ ਲੜੋ ਨਾ ਪੁੱਤ, ਬਹਿ ਕੇ ਗੱਲ ਕਰ ਲਓ। ਉਹ ਆਉਂਦਾ ਮੇਰੇ ਸੁੱਟਣ ਲੱਗ ਪਿਆ। ਪੁੱਛਿਆ ਵੀ ਨਹੀਂ ਕਿ ਤੂੰ ਕੌਣ ਆ, ਕੀ ਗੱਲ ਆ।
ਉਹ ਤੁਹਾਨੂੰ ਪਛਾਣਦੇ ਕੌਣ ਬੰਦੇ ਕੌਣ ਆ ਉਹ, ਪਤਾ ਉਹ?
ਆਹੋ ਪਛਾਣ, ਚਲਾ ਚਲਾ ਪਛਾਣ ਤੂੰ।
ਪਿੰਡ ਦੇ ਕਿ ਬਾਹਰਲੇ ਆ?
ਬਾਹਰਲੇ ਆ।
ਅੱਛਾ, ਲਾਂਭਦੇ ਆ।
ਲਾਂਭਦੇ ਆ।
ਲੜਾਈ ਹੋ ਰਹੀ, ਤੁਹਾਡੀ ਕੋਈ ਲੜਾਈ ਨਹੀਂ ਹੈ, ਤੁਸੀਂ ਛੁਡਾ ਰਹੇ ਸੀਗੇ?
ਮੇਰੀ ਕੋਈ ਲੜਾਈ ਨਹੀਂ।
ਠੀਕ ਹੈ, ਕਿੰਨੀਆਂ ਗੋਲੀਆਂ ਚੱਲੀਆਂ ਲੱਗੀਆਂ, ਪਤਾ ਮਾੜਾ ਮੋਟਾ?
ਗੋਲੀਆਂ ਤਾਂ ਨਹੀਂ ਚਲਾਈਆਂ 10 12।
10 12 ਵਜੇ ਚਲਾਈਆਂ, ਠੀਕ ਹੈ ਜੀ।
ਕੱਢੀ ਗੱਲ।
ਇੱਕ ਆ ਪਿਸਤੌਲ ਸੀਗਾ ਕਿ ਕੀ ਸੀਗਾ?
ਪਿਸਤੌਲ।
ਪਿਸਤੌਲ ਸੀਗਾ ਜੀ। ਠੀਕ ਹੈ, ਤੁਹਾਡੇ ਲੱਗੀ ਇੱਧਰ ਪੱਟ 'ਚ?
ਇੱਧਰ।
ਇੱਧਰ ਲੱਗੀ, ਠੀਕ ਹੈ ਜੀ। ਤੁਹਾਡੇ ਕੀ ਨਾਂ ਆ?
ਸਰਦਾਰ ਸਿੰਘ।
ਪਿੰਡ?
ਢਾਡਾ।
ਆਪਣਾ?
ਸਰਸੇਮ ਸਿੰਘ ਜੀ।
ਕਿਹੜਾ ਪਿੰਡ ਹੈ ਜੀ ਇਹ?
ਢਾਡਾ ਛੋਟਾ ਜੀ।
ਕੀ ਭਾਣਾ ਵਰਤਿਆ ਹੁਣ ਜਿਹੜਾ ਸੀ?
ਭਾਣਾ ਵਰਤਿਆ ਜੀ, ਇੱਥੇ ਆਏ, ਆ ਕੇ ਬਸ ਦਵਾ ਦਵ ਗੋਲੀਆਂ ਚਲਾਉਣ ਲੱਗ ਪਏ, ਮਗਰ ਨੱਠ ਕੇ ਮਾਰਨ ਲੱਗ ਪਏ।
ਕੋਈ ਪੁਰਾਣੀ ਰੰਜਿਸ਼ ਹੈ ਤਾਂ ਇਸ ਤਰ੍ਹਾਂ ਦਾ ਕੋਈ ਤਾਂ ਨਹੀਂ ਮਾਮਲਾ?
ਕੋਈ ਕੋਈ ਨਹੀਂ, ਕੋਈ ਨਹੀਂ ਸਾਡੀ।
ਕੋਈ ਬੰਦਾ ਜਾਣਦਾ ਪਛਾਣਦਾ ਹੋਵੇ?
ਹਾਂ, ਜਾਣਦੇ ਆ।
ਜਾਣਦੇ ਹੈਗੇ ਬੰਦੇ।
ਕੋਈ ਨਾਮ?
ਨਾ, ਸੋਨੂੰ ਆ ਜੀ ਭਲਵਾਨ।
ਇਹ ਸੋਨੂੰ ਭਲਵਾਨ ਸਾਡੇ ਉਹਨੂੰ ਚੇਤੇ ਦਾ, ਇੱਕ ਖੈੜ ਦਾ ਮੁੰਡਾ
ਇੱਕ ਖੈੜ ਦਾ ਮੁੰਡਾ ਹੈ।
ਕਿੰਨੇ ਟੋਟਲ ਬੰਦੇ ਸੀ?
ਆ।
ਬੰਦੇ 30 35 ਹੋਣੇ ਜੀ ਉਹ।
35 ਕੁ ਹੈਗੇ ਸੀਗੇ।
ਗੱਡੀਆਂ ਕਿੰਨੀਆਂ ਕੁ ਆਈਆਂ ਸੀਗੀਆਂ?
ਗੱਡੀਆਂ ਚਾਰ ਗੱਡੀਆਂ ਸੀਗੀਆਂ, ਬਾਕੀ ਬਹੁਤ ਮੋਟਰਸਾਈਕਲ ਸੀ।
ਚਾਰ, ਬਾਕੀ ਪਤਾ ਨਹੀਂ ਕਿੰਨੀਆਂ, ਅਸੀਂ ਨਹੀਂ ਦੇਖੀਆਂ।
ਹੁਣ ਮੌਕੇ ਤੇ ਪੁਲਿਸ ਆਈ ਹੈ, ਜਾਂਚ ਪੜਤਾਲ ਕਰ ਰਹੀ ਹੈ, ਕੀ ਕਹਿ
ਹਾਂਜੀ।
ਹਾਂਜੀ, ਹਾਂਜੀ, ਕਰ।
ਕੇ ਗਏ ਤੁਹਾਨੂੰ?
ਮੈਂ ਕਹਿੰਦੀ ਹੁਣ ਇਹ ਆਪਣੀ ਕਾਰਵਾਈ ਕਰੂਗੀ।
ਠੀਕ।
ਹਾਂਜੀ।
ਓਕੇ ਸਰ, ਅੱਜ ਢਾਡਾ ਖੁਰਦ ਆਏ ਸੀ, ਕੀ ਮਾਮਲਾ ਪੂਰਾ ਹੈ?
ਜੀ, ਢਾਡਾ ਖੁਰਦ ਤੋਂ ਸਾਨੂੰ ਇੱਕ ਇਨਫੋਰਮੇਸ਼ਨ ਪ੍ਰਾਪਤ ਹੋਈ ਸੀ ਵੀ ਇੱਥੇ ਕੋਈ ਲੜਾਈ ਹੋਈ ਹੈ ਤੇ ਵਿੱਚ ਫਾਇਰਿੰਗ ਦੀ ਵੀ ਇਨਸੀਡੈਂਟ ਦੀ ਰਿਪੋਰਟ ਹੋਈ ਸੀ ਤੇ ਉਹ ਤੋਂ ਹੀ ਤੁਰੰਤ ਕਾਰਵਾਈ ਕਰਦੇ ਹਾਂ। ਅਸੀਂ ਜਿਹੜਾ ਹੈਗਾ SHO Mahilpur, ਮੈਂ ਖੁਦ ਤੇ ਸਾਡਾ ਸਾਰਾ ਸਟਾਫ, ਅਸੀਂ ਜਿਹੜਾ ਹੈਗਾ ਅਸੀਂ ਇੱਥੇ ਆ ਕੇ ਪੜਤਾਲ ਕਰ ਰਹੇ ਹਾਂ ਤੇ ਜੋ ਹੁਣ ਤੱਕ ਮੁੱਢਲੀ ਪੜਤਾਲ ਤੋਂ ਸਾਨੂੰ ਇਹੀ ਪਤਾ ਲੱਗਾ ਵੀ ਜਿਹੜਾ ਇੱਥੇ ਪਿੰਡ ਦਾ ਇੱਕ ਮੁੰਡਾ ਹੈਗਾ ਜਿਨ੍ਹਾਂ ਦੇ ਘਰ ਦੇ ਬਾਹਰ ਲੜਾਈ ਹੋਈ ਹੈ ਤੇ ਉਸ ਤੋਂ ਬਾਅਦ ਅਸੀਂ ਜਿਹੜੀ ਵੀਡੀਓਜ਼ ਵਗੈਰਾ ਵੀ ਉਹ ਵੀ ਟਟੋਲ ਰਹੇ ਹਾਂ ਤੇ ਬਹੁਤ ਜਲਦੀ ਜੋ ਹੋਰ ਸਾਨੂੰ ਪੁਖਤਾ ਚੀਜ਼ਾਂ ਸਾਹਮਣੇ ਆਉਣਗੀਆਂ, ਉਸ ਬਾਬਤ ਤੁਹਾਨੂੰ ਬਰੀਫ ਕਰ ਦਿੱਤਾ ਜਾਊਗਾ।
ਕਿੰਨੇ ਕੇ ਸਰ ਰਾਉਂਡ ਫਾਇਰ ਹੋਏ ਸੀ?
ਜੀ, ਇਸ ਬਾਰੇ ਅਜੇ ਕੁਝ ਵੀ ਕਹਿਣਾ ਮੁਸ਼ਕਿਲ ਹੈ ਕਿਉਂਕਿ ਅਲੱਗ-ਅਲੱਗ ਲੋਕਾਂ ਦੇ ਅਲੱਗ-ਅਲੱਗ ਵਰਜ਼ਨਸ ਨੇ ਤੇ ਪਰ ਅਸੀਂ ਅਜੇ ਮੌਕੇ ਦੀ ਪੜਤਾਲ ਕਰ ਰਹੇ ਹਾਂ। ਜਦੋਂ ਪੜਤਾਲ ਪੂਰੀ ਹੋ ਜਾਊਗੀ, ਤੁਹਾਨੂੰ ਸਾਰਾ ਕੁਝ ਅਸੀਂ
ਠੀਕ।
ਲਾਊਡ ਐਂਡ ਕਲੀਅਰ ਬਰੀਫ ਕਰ ਦਾਂਗੇ।